ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਮੈਂ ਤੁਹਾਡਾ ਆਪਣਾ Harpreet Singh Lad ਤੇ ਸ਼ੁਰੂ ਕਰਦੇ ਹਾਂ ਇਹਦਾ ਵਲੌਗ। ਤੇ ਮਿੱਤਰੋ, ਅੱਜ ਦੇਖੋ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ। ਦਿਨ ਹੈਗਾ ਅੱਜ ਦਾ। ਪਹਿਲਾਂ ਧੁੰਦ ਬਿਲਕੁਲ ਹਟ ਗਈ ਸੀ, ਨਹੀਂ ਪੈਂਦੀ ਸੀਗੀ। ਤੇ ਸਾਰੇ ਪਾਸੇ ਦੇਖੋ ਧੁੰਦ ਧੁੰਦ ਹੋਈ ਪਈ ਆ। ਤੇ ਧੁੱਪ ਪਹਿਲਾਂ ਨਿਕਲਣ ਲੱਗ ਪਈ ਸੀ, ਹੁਣ ਫੇਰ ਦੁਬਾਰਾ ਮੌਸਮ ਖਰਾਬ ਹੋਣ ਲੱਗ ਪਿਆ ਆ। ਤੇ ਮਿੱਤਰੋ, ਕੰਮਕਾਰ ਜਿਹੜਾ ਹੈਗਾ ਆਪਣਾ ਕਰਨੇ ਅੱਜ ਇੱਕ ਦੋ, ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਹਾਂ ਅੱਜ ਦਾ ਤੁਹਾਨੂੰ ਵਲੌਗ ਤੇ ਕੀ ਕੀ ਅੱਜ ਆਪਾਂ ਕਰਨਾ। ਸਭ ਤੋਂ ਪਹਿਲਾਂ ਹੁਣ ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੱਲਣ ਸਾਹਿਬ, ਉਸ ਤੋਂ ਬਾਅਦ ਫਿਰ ਜਾਣਾ ਆਪਾਂ ਦੁਕਾਨ। ਲਓ ਜੀ ਮਿੱਤਰੋ, ਦੁਕਾਨ ਤੇ ਪਹੁੰਚ ਗਏ ਆ ਤੇ ਸਾਡੀ ਜਿੱਪੀ। ਹਾਂ ਪੁੱਤ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਠੀਕ ਆ, ਕੀ ਵੀ ਨਹੀਂ ਮਾਰਨੀ ਹੋਈ ਆ। ਧੁੰਦ ਚੈੱਕ ਕਰੋ ਜੀ, ਧੁੰਦ। ਵਾਹਿਗੁਰੂ, ਕੀ ਬਾਤ ਹੈ। ਰੋਡ ਨਹੀਂ ਦੀਦਾ, ਰੋਡ ਨਹੀਂ ਦੀਦਾ। ਲਓ ਜੀ, ਦੇਖੋ ਨਜ਼ਾਰੇ। ਪਹਿਲਾਂ ਧੁੱਪ ਨਿਕਲਣ ਲੱਗ ਪਈ, ਹੁਣ ਧੁੰਦ ਫੇਰ ਪੈ ਗਈ ਆ। ਇਸ ਕਰਕੇ ਆਪਾਂ ਅੱਗ ਬਾਲੀ ਸਵੇਰੇ ਸਵੇਰੇ। ਹਾਲੇ ਤੱਕ ਮੈਂ ਗੁਰਦੁਆਰਾ ਸਾਹਿਬ ਜਾਣਾ ਆ। ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਆ ਤੱਲਣ ਸਾਹਿਬ। ਹਾਂਜੀ, ਤੱਲਣ ਸਾਹਿਬ ਪਹੁੰਚ ਗਏ ਨਾ। ਦੇਖੋ ਧੁੰਦ ਬਹੁਤ ਜ਼ਿਆਦਾ, ਕਮਾਲ ਹੋ ਗਈ ਆ। ਧੁੰਦ ਬਹੁਤ ਜ਼ਿਆਦਾ ਪੈ ਗਈ ਅਚਾਨਕ ਹੀ, ਪਹਿਲਾਂ ਇੰਨੀ ਨਹੀਂ ਸੀ। ਦੇਖੋ ਜਰਾ, ਆਹ ਦੇਖੋ ਸਨੋ ਪਈ ਹੋਈ ਆ ਪੂਰੀ। ਹੁਣ ਆਪਾਂ ਪਹਿਲਾਂ ਚਾਹ ਪੀਵਾਂਗੇ, ਫਿਰ ਮੱਥਾ ਟੇਕਣਾ। ਲਓ ਜੀ ਮਿੱਤਰੋ, ਗੁਰਦੁਆਰਾ ਸਾਹਿਬ ਤੋਂ ਹੁਣ ਅਸੀਂ ਮੱਥਾ ਟੇਕ ਕੇ ਆ ਗਏ ਆ ਤੇ ਹੁਣ ਜਾ ਰਹੇ ਆ ਦੁਕਾਨ ਤੇ। ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਤੁਹਾਨੂੰ ਇਹਦਾ ਕਾਰੋਬਾਰ, ਕੀ ਕਰਨਾ, ਕੀ ਕੰਮ ਕਾਰ ਕਰਨਾ। ਲਓ ਜੀ ਮਿੱਤਰੋ, ਫਿਲਹਾਲ ਆਪਾਂ ਜਿਹੜਾ ਪੂਜਾ ਰੂਮ ਦਾ ਜਿਹੜਾ ਹੈਗਾ ਆਹ ਪੈਨਲ ਜਿਹਾ, ਇਹ ਆਪਾਂ ਫਿਲਹਾਲ ਮੈਕਾ ਇਹਨੂੰ ਲਾਉਣਾ। ਹਾਲੇ ਤੱਕ ਕੰਮ ਥੋੜਾ ਰੋਕਿਆ ਪਿਆ ਇਹਦਾ ਆਪਾਂ। ਤੇ ਇੱਕ ਕੈਂਟ ਦੇ ਵਿੱਚ ਕਿਚਨ ਬਣਾਉਣੀ ਸੀਗੀ ਤੇ ਉਹਦਾ ਹੁਣ ਮਾਲ ਮੰਗਾਇਆ ਆ, ਥੋੜੀ ਦੇਰ ਤੱਕ ਮਾਲ ਆ ਜਾਣਾ ਆ। ਤੇ ਦੇਖਦੇ ਆ ਕੀ ਗੱਲਬਾਤ ਬਣਦੀ ਆ। ਬੋਲਦਾ ਨਹੀਂ ਭੈਣ। ਬੈਠਾ ਕਿੱਦਾਂ?
ਨਾ ਯਾਰ, ਮੂਡ ਅੱਗੇ ਖਰਾਬ ਹੋ ਗਿਆ।
ਬੈਠਾ ਕਿੱਦਾਂ?
ਮੈਂ ਯਾਰ ਹੋਰ ਕੁਛ।
ਹਾਂਜੀ ਮਿੱਤਰੋ, ਕਿੱਦਾਂ ਹਾਲ ਚਾਲ ਆ? ਤੇ ਮੇਰੇ ਵੀਰ ਭਰਾ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਅੱਜ ਐਤਵਾਰ ਦਾ ਦਿਨ ਆ ਤੇ ਅੱਜ ਬਸੰਤ ਪੰਚਮੀ ਸੀ। ਤੇ ਮੈਂ ਦੇਖਿਆ ਅੱਜ ਪਤੰਗ ਪਤੰਗ ਚੜ੍ਹਦੇ ਤੇ ਬਚਪਨ ਯਾਦ ਆ ਗਿਆ, ਕਿਉਂਕਿ ਜਦੋਂ ਦੇ ਅਸੀਂ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਏ ਆ ਨਾ, ਤੇ ਸਾਰਾ ਕੁਛ ਸ਼ੌਂਕ ਸ਼ੂੰਕ ਸਾਰੇ ਮਾਰਨੇ ਪੈ ਗਏ। ਪਹਿਲਾਂ ਕੰਮ ਕਾਰ ਨਹੀਂ ਕਰਦੇ ਹੁੰਦੇ ਸੀਗੇ, ਜ਼ਿੰਮੇਵਾਰੀਆਂ ਨਹੀਂ ਪਈਆਂ ਸੀਗੀਆਂ ਤੇ ਟੈਨਸ਼ਨ ਫਰੀ ਸੀਗੇ, ਵਧੀਆ ਲਾਈਫ ਸੀਗੀ। ਜਿਉਂ ਜਿਉਂ ਕੰਮਾਂ ਕਾਰਾਂ 'ਚ ਪੈ ਗਏ ਤੇ ਜ਼ਿੰਮੇਵਾਰੀਆਂ ਵੱਧ ਗਈਆਂ ਤੇ ਸ਼ੌਂਕ ਮਾਰਨੇ ਪੈ ਗਏ ਆਪਣੇ। ਤੇ ਪਤੰਗ ਚੜ੍ਹਾਏ ਨੂੰ ਬੜਾ ਚਿਰ ਹੋ ਗਿਆ। ਤੇ ਸੋ ਗੱਲ ਇੱਦਾਂ ਵੀ ਸਮੇਂ ਸਮੇਂ ਦੀ ਗੱਲ ਆ, ਸਮੇਂ ਸਮੇਂ ਦਾ ਗੇੜ ਆ। ਤੇ ਬਸੰਤ ਪੰਚਮੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਸਾਰਿਆਂ ਨੂੰ। ਤੇ ਨਾਲ ਨਾਲ ਇੱਦਾਂ ਵੀ ਨਾਲ ਨਾਲ ਸ਼ੌਂਕ ਵੀ ਪੂਰੇ ਕਰਨੇ ਚਾਹੀਦੇ ਆ। ਤੇ ਪਰਮਾਤਮਾ ਕਿਸੇ ਕਿਸੇ ਨੂੰ ਮੌਕਾ ਦਿੰਦਾ ਏ ਇੱਦਾਂ ਦਾ ਵੀ ਕਾਰੋਬਾਰ ਵੀ ਸੈੱਟ ਹੋਵੇ ਤੇ ਸ਼ੌਂਕ ਵੀ ਬੰਦਾ ਪੂਰਾ ਕਰੇ। ਤੇ ਪਰ ਹਰੇਕ ਨੂੰ ਇਹ ਚੀਜ਼ਾਂ ਨਸੀਬ ਨਹੀਂ ਹੁੰਦੀਆਂ, ਕਿਉਂਕਿ ਕਈਆਂ ਦੇ ਮੋਢਿਆਂ 'ਤੇ ਭਾਰ ਬਹੁਤ ਹੁੰਦਾ ਜ਼ਿੰਮੇਵਾਰੀਆਂ ਦਾ, ਤੇ ਉਹ ਵਿਚਾਰਿਆਂ ਦਾ ਟਾਈਮ ਲੰਘ ਜਾਂਦਾ, ਸ਼ੌਂਕ ਪੂਰੇ ਨਹੀਂ ਕਰਦਾ ਬੰਦਾ। ਤੇ ਅੱਜ ਮਜਬੂਰੀ ਸੀਗੀ, ਪਤੰਗ ਚੜ੍ਹਾਉਣ ਨੂੰ ਮੇਰਾ ਵੀ ਬੜਾ ਦਿਲ ਕਰਦਾ ਸੀ, ਪਰ ਕੰਮ ਵੀ ਜ਼ਰੂਰੀ ਸੀਗਾ। ਤੇ ਸੋ ਕੋਈ ਗੱਲਬਾਤ ਨਹੀਂ। ਲਓ ਜੀ ਮਿੱਤਰੋ, ਗੁੱਡ ਮਾਰਨਿੰਗ। ਅਗਲਾ ਦਿਨ ਚੜ੍ਹ ਗਿਆ ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਤੇ ਸਾਡੇ ਸੱਜਣ ਨਾਲ ਭਾਜੀ ਪੰਜਾਬ ਜੀ, ਤੇ ਆਪਣਾ ਨਾਮ ਦੱਸੋ।
ਦੀਦਾਰ ਸਿੰਘ ਭਾਈ।
ਦੀਦਾਰ ਸਿੰਘ ਭਾਜੀ ਤੇ ਸੇਵਾਦਾਰ, ਹਾਂਜੀ, ਅੰਕਲ ਹੋਣੀ ਵੀ ਆ। ਤੇ ਆਪਣੇ ਸਾਰੇ ਜਿੱਦਾਂ ਮਤਲਬ ਕਿ ਕਾਫੀ ਪਿਆਰ ਆ ਸਾਡਾ ਸਾਰਿਆਂ ਨਾਲ ਤੇ ਬਹੁਤ ਪਿਆਰ ਸਤਿਕਾਰ ਕਰਦੇ। ਤੇ ਭਾਜੀ ਹੋਰ ਸੁਣਾਓ ਕਿੱਦਾਂ?
ਬਸ ਵਧੀਆ ਭਾਈ, ਤੁਸੀਂ ਸੁਣਾਓ?
ਸਿਹਤਾਂ ਠੀਕ ਠਾਕ ਆ?
ਸਿਹਤਾਂ ਬਸ ਵਧੀਆ, ਠੰਡ ਹੋਈ ਪਈ ਆ।
ਠੰਡ ਹੋਈ ਪਈ ਆ, ਧੁੰਦ ਪਈ ਆ ਭਾਜੀ 2-3 ਦਿਨ ਹੋ ਗਏ, ਹਨਾ।
ਧੁੰਦ ਦੀਂਹਦਾ ਹੀ ਨਹੀਂ ਉਹ ਭਾਈ ਬਾਹਰ।
ਪਹਿਲਾਂ ਧੁੱਪ ਨਿਕਲਣ ਲੱਗ ਪਈ ਸੀ, ਹੁਣ ਅਚਾਨਕ ਧੁੰਦ ਪੈਣ ਲੱਗ ਪਈ, ਹਨਾ।
ਹਾਂਜੀ ਹਾਂਜੀ। ਹਾਂਜੀ।
ਸਹੀ ਆ। ਹੋਰ ਕਿੱਦਾਂ ਚੱਲਦੀ ਸੇਵਾ?
ਬਸ ਸੇਵਾ ਚੱਲੀ ਜਾਂਦੀ ਆ।
ਚੱਲੀ ਜਾਂਦੀ ਵਧੀਆ।
ਇਹ ਹਾਂ, ਬਸ ਠੀਕ ਆ ਭਾਈ, ਵਧੀਆ।
ਤੁਹਾਡੀ ਭਾਜੀ ਕਿੱਦਾਂ ਸਿਹਤ ਹੁਣ? ਦਾੜ ਕਹਿੰਦੇ ਕਢਾਤੀ ਤੁਸੀਂ।
ਹਾਂਜੀ, ਨਹੀਂ ਹਲੇ ਤਾਂ ਨਹੀਂ ਜੀ।
ਹਾਂ, ਕਢਾ ਦਿਓ, ਨਾਲੇ ਮਿੱਠਾ ਨਾ ਛੱਡਿਓ।
ਦਾੜ ਕਢਵਾਉਣੀ ਹਲੇ ਭਾਜੀ।
ਅੱਛਾ, ਮਿੱਠਾ ਬੋਡੀ ਵਾਸਤੇ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ ਭਾਜੀ।
ਵੀ ਮੈਂ ਮਿੱਠਾ ਛੱਡ ਚੁੱਕਾ, ਮੈਨੂੰ ਪਤਾ ਵੀ ਬਹੁਤ ਭਿਆਨਕ ਕੰਮ ਆ ਇਹ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ।
ਜਿਹਦੀ ਸ਼ੂਗਰ ਵਧੀ ਆ ਉਹਨਾਂ ਨੂੰ ਟਾਈਮ ਵੀ ਮਿਲ ਜਾਂਦਾ, ਸ਼ੂਗਰ ਘਟੀ ਵਾਲੇ ਨੂੰ ਟਾਈਮ ਨਹੀਂ ਮਿਲਦਾ।
ਠੀਕ ਆ ਭਾਜੀ।
ਕਿਉਂ ਜੀ? ਜੋ ਸੱਚੀ ਗੱਲ ਆ, ਭਾਵੇਂ ਸਰਚ ਮਾਰ ਕੇ ਦੇਖ ਲਓ ਤੁਸੀਂ।
ਹੋਰ ਸਹੀ ਗੱਲ।
ਤੇ ਬਾਕੀ ਹੁਣ ਆਪਾਂ ਬੈਠੇ ਆ ਲੰਗਰ ਹਾਲ ਦੇ ਵਿੱਚ, ਚਾਹ ਪੀਣ ਡਏ ਆ ਤੇ ਚਾਹ ਪੀ ਕੇ ਮੱਥਾ ਟੇਕਣਾ, ਬਾਕੀ ਮਿਲਦੇ ਆ।
ਹਾਂਜੀ।
ਲਓ ਜੀ ਮਿੱਤਰੋ, ਐਣ ਪੈਣੀ ਸ਼ੁਰੂ ਹੋ ਗਈ ਆ। ਆਹ ਦੇਖੋ ਜਰਾ, ਕਿਆ ਬਾਤ ਹੈ। ਦੇਖੋ ਕੁਦਰਤ ਦੇ ਰੰਗ। ਐਣ ਪੈ ਗਈ ਮਿੱਤਰੋ, ਐਣ ਪੈ ਗਈ ਅੱਜ।
ਹੈਂ? ਲਓ ਜੀ ਮਿੱਤਰੋ, ਤੁਸੀਂ ਦੇਖਿਆ ਹੋਣਾ ਐਨ ਪੈ ਗਈ ਬਿਨਾਂ ਮੌਸਮ ਦੀ ਬਰਸਾਤ। ਤੇ LED panel ਆਪਾਂ ਸ਼ੁਰੂ ਕੀਤਾ ਸੀਗਾ, LED panel ਦੇ ਵਾਂਗੂ ਹੀ ਆ ਮਤਲਬ ਕਿ ਇਹ। ਤੇ ਮੈਕਾ ਲਾ ਰਹੇ ਇਹਨੂੰ, ਮੈਕਾ ਕਾਫੀ ਲੱਗ ਚੁੱਕਾ ਆ, ਕਾਫੀ ਲੱਗ ਚੁੱਕਾ ਆ। ਤੇ ਉੱਪਰ ਟੌਪ ਤੇ ਵੀ ਲੱਗਣਾ ਹਾਲੇ ਤੱਕ। ਤੇ ਕੰਮ ਥੋੜ੍ਹਾ ਰਹਿੰਦਾ ਹੈ ਸਾਡਾ। ਇਹ ਬਾਬਾ ਜੀ ਦੇ ਕਮਰੇ ਦੇ ਵਿੱਚ, ਜਿੱਦਾਂ ਪੂਜਾ ਰੂਮ ਕਹਿ ਦਿੰਦੇ, ਕਈ ਬਾਬਾ ਜੀ ਦਾ ਕਮਰਾ ਕਹਿ ਦਿੰਦੇ, ਉਹਦੇ ਵਿੱਚ ਰੱਖਣ ਵਾਸਤੇ ਆਪਾਂ ਬਣਾ ਰਹੇ ਹਾਂ। ਤੇ ਇਹਦੇ ਡਰਾਅਰ ਪੈਣੇ, ਨੀਚੇ ਵੀ ਡਰਾਅਰ ਆ। ਤੇ ਦਿਖਾਉਂਦੇ ਹਾਂ ਤੁਹਾਨੂੰ ਹੌਲੀ ਹੌਲੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਮੌਸਮ, ਇਸ਼ਟਪ੍ਰੀਤ, ਮੌਸਮ ਕਿੱਦਾਂ ਦਾ ਹੋ ਰਿਹਾ ਹੈ? ਮੌਸਮ ਠੰਡਾ ਠੰਡਾ ਹੋ ਗਿਆ ਮੌਸਮ।
ਮੀਂਹ ਵਿੱਚ ਹੀ ਧੁੱਪ।
ਵਿੱਚੇ ਮੀਂਹ ਦੇ ਵਿੱਚੇ ਧੁੱਪ। ਜਿੱਪੀ ਸਾਡੀ। ਹਾਂਜੀ, ਆਪਾਂ ਕਿੱਦਾਂ? ਹਾਂ, ਠੰਡ ਤਾਂ ਨਹੀਂ ਲੱਗਦੀ ਹੈ? ਚੱਲ ਫੇਰ। ਆ ਸ਼ਾਬਾਸ਼। ਹਾਂ।